ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਵੱਲੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠਾਂ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਦੇ ਵੱਲੋਂ ਵਿਭਾਗਾਂ ਦੇ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਕੇ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਦੇ ਵਿੱਚ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਤਿੰਨ ਰੋਜ਼ਾ ਹੜਤਾਲ ਦੂਜੇ ਦਿਨ ਮੰਡਲ ਦਫ਼ਤਰ ਬੁਢਲਾਡਾ ਵਿਖੇ ਕੀਤੀ ਗਈ। ਇਕੱਤਰਤਾ ਨੂੰ ਸੰਬੋਧਨ ਕਰਦਿਆਂ ਡਿਵੀਜ਼ਨ ਆਗੂ ਸੁਖਵਿੰਦਰ ਸਿੰਘ ਨੇ ਕਿਹਾ ਕਿ ਸਮੂਹ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਨੇ ਵਿਭਾਗਾਂ ਨੂੰ ਮਰਜ ਕਰਕੇ ਪੱਕਾ ਕਰਨ ਦਾ ਵਾਅਦਾ ਕਰਕੇ ਸੱਤਾ ਦੇ ਵਿੱਚ ਆਈ ਆਪ ਸਰਕਾਰ ਨੇ ਆਪਣੇ ਕਾਰਜਕਾਲ ਦੇ ਪੌਣੇ ਚਾਰ ਸਾਲਾਂ 'ਚ ਠੇਕਾ ਮੁਲਾਜ਼ਮਾਂ ਨੂੰ ਪੱਕਾ ਕਰਨ ਸੰਬੰਧੀ ਹਜੇ ਤੱਕ ਕੋਈ ਵੀ ਨੀਤੀ ਨਹੀਂ ਬਣਾਈ ਹੈ, ਜਿਸ ਦੇ ਵਿਰੋਧ ਦੇ ਵਜੋਂ ਸਮੁੱਚੇ ਪੰਜਾਬ 'ਚ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮ ਦੋ, ਤਿੰਨ ਅਤੇ ਚਾਰ ਦਸੰਬਰ ਨੂੰ ਤਿੰਨ ਰੋਜ਼ਾ ਹੜਤਾਲ ਕਰਕੇ ਆਪਣੇ ਆਪਣੇ ਵਿਭਾਗਾਂ ਦੇ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕਰਨ ਦੇ ਉਲੀਕੇ ਸੰਘਰਸ਼ ਤਹਿਤ ਦੂਜੇ ਦਿਨ ਰੋਸ ਪ੍ਰਦਰਸ਼ਨ ਕਰ ਰਹੇ ਨੇ। ਆਗੂਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਰਕਾਰੀ ਵਿਭਾਗਾਂ ਦੇ ਨਿੱਜੀਕਰਨ ਦੀ ਨੀਤੀ ਨੂੰ ਰੱਦ ਕੀਤਾ ਜਾਵੇ, ਨਵੇਂ ਕਿਰਤ ਅਤੇ ਬਿਜਲੀ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਇਸ ਦੇ ਨਾਲ ਹੀ ਸਰਕਾਰੀ ਵਿਭਾਗਾਂ ਦੇ ਆਊਟਸੋਰਸਡ ਅਤੇ ਇੰਸਟਾਲਮੈਂਟ ਠੇਕਾ ਮੁਲਾਜ਼ਮਾਂ ਨੂੰ ਪਹਿਲ ਅਤੇ ਤਜਰਬੇ ਦੇ ਆਧਾਰ ਤੇ ਵਿਭਾਗਾਂ 'ਚ ਪੱਕਾ ਕੀਤਾ ਜਾਵੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਨੀਓਂ ਮੇਜਰ ਸਿੰਘ ਗੋਬਿੰਦਪੁਰਾ ਬਲਾਕ ਦਾ ਪ੍ਰਧਾਨ ਆ। ਅੱਜ ਅਸੀਂ ਸਾਡੇ ਕੱਚੇ ਕਾਮਿਆਂ ਦੇ ਹਮਾਇਤ ਤੇ ਆਏ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਨੀਓਂ ਜਿੰਨਾ ਚੱਕ ਸਰਕਾਰ ਨੇ ਜਿਹੜੇ ਇਹਨਾਂ ਨਾਲ ਵਾਅਦੇ ਕਰੇ ਨੇ ਪੱਕੇ ਕਰਨ ਦੇ ਪਿੱਛੇ, ਹਜੇ ਤੱਕ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ, ਇਹਨਾਂ ਨੂੰ ਪੱਕਾ ਜਿਹੜਾ ਕੀਤਾ ਨਹੀਂ ਗਿਆ। ਉਸ ਕਰਕੇ ਸਾਡੀ ਜਥੇਬੰਦੀ ਕਨੀਓਂ, ਉਗਰਾਹਾਂ ਕਨੀਓਂ ਕੱਲ੍ਹ ਨੂੰ ਜਿਹੜਾ ਇਹਨਾਂ ਨੇ ਕੋਈ ਪ੍ਰੋਗਰਾਮ ਮਾਰਚ ਕਰਨ ਦਾ ਰੱਖਿਆ ਹੋਇਆ, ਅਸੀਂ ਵੱਡੀ ਗਿਣਤੀ ਦੇ ਵਿੱਚ ਲਿਆ ਕੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਮਾਰਚ ਹੈ ਉਹ ਕੱਲ੍ਹ ਨੂੰ ਕਰਾਵਾਂਗੇ ਇਹਨਾਂ ਦੇ ਨਾਲ। ਜਿੱਥੇ ਵੀ ਇਸ ਜਥੇਬੰਦੀ ਨੂੰ, ਇਹਨਾਂ ਨੂੰ ਭਰਾਵਾਂ ਨੂੰ ਸਾਡਿਆਂ ਨੂੰ ਲੋੜ ਪਊਗੀ, ਸਾਡੀ ਜਥੇਬੰਦੀ ਕਨੀਓਂ ਪੂਰੀ ਹਮਾਇਤ ਹੈ। ਅਸੀਂ ਡਟ ਕੇ ਹਰ ਵਕਤ ਉਹਨਾਂ ਦੇ ਨਾਲ ਆ ਜਿਹੜੇ ਉਹ ਖੜਾਂਗੇ, ਖੜਦੇ ਰਹਾਂਗੇ। ਹਾਂਜੀ
ਹਾਂਜੀ, ਅੱਜ ਸੰਘਰਸ਼ ਦੇ ਦੂਜੇ ਦਿਨ ਸ਼ਾਮਲ ਹੋਏ ਟੀਐਸਯੂ ਸਾਥੀ ਅਸੀਂ, ਇਹਨਾਂ ਦੇ ਜੋ ਸਾਥੀ ਸਾਡੇ ਕੱਚੇ ਕਾਮੇ ਨੇ, ਸੀਐਚਬੀ ਵਾਲੇ, ਪੈਸਕੋ ਵਾਲੇ, ਜੋ ਠੇਕਾ ਮੋਰਚਾ ਇਹਨਾਂ ਦਾ ਬਣਿਆ ਹੋਇਆ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਦੀ ਹਮਾਇਤ ਦੇ ਵਿੱਚ ਅੱਜ ਫਿਰ ਦੂਜੇ ਦਿਨ ਸ਼ਾਮਲ ਹੋਏ ਆ। ਇਹਨਾਂ ਦੀ ਲੜਾਈ ਉਹ ਬੁਨਿਆਦੀ ਮੰਗ ਤੇ ਆ ਜਿਹਦੇ ਵਿੱਚ ਇਹ ਇੱਕ ਵੱਡੀ ਲੜਾਈ ਆ ਜੋ ਨਿੱਜੀਕਰਨ ਦੀ ਆ, ਜੋ ਠੇਕੇਦਾਰੀ ਸਿਸਟਮ ਨੂੰ ਰੋਕਣ ਦੀ ਆ। ਇਹ ਉਹੀ ਲੜਾਈ ਲੜ ਰਹੇ ਨੇ ਜਿਹੜੀਆਂ ਸਾਡੀਆਂ ਆਪਣੀਆਂ ਰੈਗੂਲਰ ਜਥੇਬੰਦੀਆਂ ਭਾਵੇਂ ਇਹਦੇ ਤੋਂ ਪਛੜੀਆਂ ਹੋਈਆਂ ਲੱਗਦੀਆਂ ਨੇ, ਪਰ ਇਹ ਵੱਡੀ ਲੜਾਈ ਇਹਨਾਂ ਦੇ ਹਿੱਸੇ ਆਈ ਆ, ਕਿਉਂਕਿ ਜ਼ਿਆਦਾ ਇਹਦੇ ਵਿੱਚ ਇਹੀ ਜ਼ਿਆਦਾ ਨਿਪੀੜੇ ਗਏ ਨੇ, ਕਿਉਂਕਿ ਜਦੋਂ ਬੰਦਾ ਥੋੜ੍ਹਾ ਜਿਹਾ ਕੋਈ ਰੈਗੂਲਰ ਹੋ ਜਾਂਦਾ, ਥੋੜ੍ਹਾ ਜਿਹਾ ਉਹ ਆਪਣੇ ਸੰਘਰਸ਼ ਤੋਂ ਥੋੜ੍ਹਾ ਪਿੱਛੇ ਨੂੰ ਜਾਂਦੇ ਨੇ। ਪਰ ਇੱਕ ਵੱਡੀ ਲੜਾਈ ਇਹ ਜੋ ਕਿ ਇਹ ਸਾਡੀ ਸਾਂਝੀ ਲੜਾਈ ਆ, ਇਹ ਬਹੁਤ ਸ਼ਲਾਘਾਯੋਗ ਕਹਾਂਗੇ ਇਹਨੂੰ। ਇਹਦੇ ਤੇ ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ। ਨਾਲ ਹੀ ਇਹਨੂੰ ਵੱਡੀ ਲੜਾਈ ਨੂੰ ਜਿੱਤਣ ਦੇ ਲਈ ਜਿੱਥੇ ਅਸੀਂ ਇਹਨਾਂ ਦੇ ਨਾਲ ਆ, ਇਹਨੂੰ ਹੋਰ ਭਾਵੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਹੋਣ, ਭਾਵੇਂ ਹੋਰ ਵੀ ਜਥੇਬੰਦੀਆਂ ਹੋਣ, ਇਹਨਾਂ ਤੋਂ ਬਿਨਾਂ, ਇਹ ਵੱਡੀ ਏਕਤਾ ਤੋਂ ਬਿਨਾਂ ਇਹ ਨਿੱਜੀਕਰਨ ਦੀ ਵੱਡੀ ਲੜਾਈ ਆ, ਇਹਨੂੰ ਤਾਂ ਹੀ ਰੋਕਿਆ ਜਾਊਗਾ। ਜੇ ਨਾ ਰੋਕਿਆ ਗਿਆ ਤਾਂ ਸਾਡੇ ਰੁਜ਼ਗਾਰ ਰੈਗੂਲਰ ਮੁਲਾਜ਼ਮਾਂ ਦੇ ਵੀ ਨਹੀਂ ਰਹਿਣੇ ਤੇ ਨਾਲ ਹੀ ਜੋ ਠੇਕਾ ਕਾਮੇ ਨੇ ਇਹਨਾਂ ਨੂੰ ਤਾਂ ਪੱਕੇ ਕੀ ਕਰਨਾ। ਇਹ ਲੜਾਈ ਇਹਨਾਂ ਦੇ ਨਾਲ ਅਸੀਂ ਲੜ ਰਲ ਕੇ ਵੱਡੀ ਪੱਧਰ ਤੇ ਕੱਲ੍ਹ ਨੂੰ ਵੀ ਜਿੱਥੇ ਜਿੱਥੇ ਇਹਨਾਂ ਦੇ ਸੰਘਰਸ਼ ਹੋਣਗੇ ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਟੀ ਐਸ ਯੂ ਵੱਲੋਂ ਜਿੰਨਾ ਚਿਰ ਜਿੱਤ ਵੱਲ ਨਹੀਂ ਜਾਂਦੀ ਲੜਾਈ, ਅਸੀਂ ਇਹਨਾਂ ਦੇ ਨਾਲ ਅੰਗ ਸੰਗ ਰਹਿ ਕੇ ਲੜਾਂਗੇ, ਕਿਉਂਕਿ ਜਿੱਥੇ ਇਹਨਾਂ ਦੀ ਲੜਾਈ ਬਣਦੀ ਆ ਉੱਥੇ ਲੜਾਈ ਇਹ ਸਾਡੀ ਵੀ ਬਣਦੀ ਆ, ਸਾਡੇ ਬੱਚਿਆਂ ਦੀ ਬਣਦੀ ਆ। ਜੇਕਰ ਨਹੀਂ ਤਾਂ ਤਾਂ ਅਸੀਂ ਇਹਦੇ ਤੋਂ ਜਿੱਥੇ ਮਾਰੇ ਜਾਣਗੇ ਨਾਲ ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਖਤਰੇ ਦੇ ਵਿੱਚ ਹੋਊਗਾ। ਇੰਨਾ ਕਹਿੰਦਾ ਹੋਇਆ ਮੈਂ ਇਹਨਾਂ ਨੂੰ ਦੁਬਾਰਾ ਵਿਸ਼ਵਾਸ ਦਿਵਾਉਣਾ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਦੇਖੋ, ਜਿਵੇਂ ਇਹ ਤਿੰਨ ਦਿਨਾਂ ਦੀ ਹੜਤਾਲ ਚੱਲ ਰਹੀ ਹੈਗੀ, ਅੱਜ ਦੂਸਰਾ ਦਿਨ ਵਿੱਚ ਸ਼ਾਮਲ ਹੋ ਚੁੱਕੇ ਹੈਗੇ ਅਸੀਂ। ਅਸੀਂ ਗੁਰਵਿੰਦਰ ਸਿੰਘ ਪੰਨੂ, ਜੋ ਬਠਿੰਡਾ ਤੋਂ ਥਰਮਲ ਵਿੱਚ ਕੰਮ ਕਰਦੇ ਅਧਿਕਾਰੀ ਸੀ, ਅਸੀਂ ਉਹਨਾਂ ਜਥੇਬੰਦੀ ਵੱਲੋਂ ਇਸ ਸੰਘਰਸ਼ ਦੀ ਹਮਾਇਤ ਕਰਦੇ ਹਾਂਗੇ ਅਤੇ ਜਿੰਨੇ ਵੀ ਜਥੇਬੰਦੀਆਂ ਨੇ ਸਾਰੀਆਂ ਅੱਜ ਪਹੁੰਚੀਆਂ ਨੇ ਇੱਥੇ, ਸਾਰੇ ਇਸ ਸੰਘਰਸ਼ ਦਾ ਅਸੀਂ ਸਮਰਥਨ ਕਰਦੇ ਹਾਂਗੇ ਤੇ ਇਸ ਘੋਲ ਨੂੰ ਅੱਗੇ ਵੀ ਲੈ ਕੇ ਚੱਲਾਂਗੇ ਜੀ।